ਦੇ ਵੀ ਵਰਕਰ ਕੋਈ ਤੇ ਜਿੱਤੀ ਚ ਨਹੀਂ ਹੈਗੇ ਕਾਲੇ ਦਲ ਇੱਕੀ ਹੈ ਇੱਕ ਹੀ ਰਹੂਗਾ ਕਦੇ ਵੀ ਕਾਲੇ ਦਲ ਦੋ ਪੰਜਾਬ ਚ ਨਾਕਾਮਜੋ ਹੋਇਆ ਜਿੱਤਾ ਇੰਨਾ ਪਿਛਲੀ ਹਿਸਟਰੀ ਵੜ ਲਓ ਸਾਰੇ ਕਾਲੇ ਦਲ ਤਾਂ ਹਮੇਸ਼ਾ ਹੀ ਸੀਸਾਤ ਰਹੇ ਆ ਪੰਜਾਬ ਦੇ ਵਿੱਚ ਕਦੇ ਵੀ ਨਹੀਂ ਘਟੇ ਉਹ ਛੋਟੇ ਛੋਟੇ ਕਾਲੀਦਲ ਤਾਂ ਪਹਿਲਾਂ ਵੀ ਕਈ ਰਹੇ ਆ ਮਾਨ ਸਾਹਿਬ ਦਾ 99 ਤੋਂ ਲੈ ਕੇ ਚੱਲੀ ਜਾਂਦਾ ਹੋਰਾਂ ਦੇ ਵਿੱਚ ਆਪਣੇ ਰਵਿੰਦਰ ਜੀ ਦਾ ਵੀ ਚੱਲੀ ਜਾਂਦਾ ਬਾਬੇ ਰੋਡੇ ਵਾਲਾ ਦਾ ਵੀ ਚੱਲੀ ਜਾਂਦਾ ਉਹ ਅਮਰਤਪਾਲ ਨੇ ਬਣਾ ਲਿਆ ਕਾਲੀਦਲ ਇਹ ਕਿੰਨੇ ਬਣੇ ਹੋਰ ਵੀ ਹੈਗੇ ਬਣੇਵੇ ਇਹ ਬਣਦੇ ਰਹਿੰਦੇ ਨੇ ਹਾਲਾਤ ਨਾਲ ਸਰਕਾਰਾਂ ਬਣਾਉਂਦੀਆਂ ਰਹਿੰਦੀਆਂ ਨੇ ਵੱਖਰੇ ਫੁੱਟਪੌਂਡ ਦੀ ਬਾਰੇ ਜਿਹੜੇ ਗਏ ਨੇ ਤੁਹਾਡੇ ਤੁਸੀਂ ਲੱਗ ਹੋਏ ਨੇ ਤਾਂ ਮੰਦਿਰਾਂ ਨੇ ਪਿੰਡਾਂ ਤੋਂ ਸ਼ੁਰੂ ਕਰ ਦਿੱਤੀਆਂ ਤੁਹਾਨੂੰ ਪਤਾ ਵੀ ਅਸਲ ਤੋਂ ਤੁਹਾਡੇ ਜਿਹੜੇ ਨਹੀਂ ਪਹਿਲਾਂ ਵਾਲੇ ਵੀ ਸਾਡੇ ਚੋਂ ਹੀ ਗਏ ਸੀ ਜਿੰਨੇ ਹੁਣ ਤਾਂ ਹੀ ਬਣਿਆ ਉਹ ਸਾਡੇ ਚੋਂ ਹੀ ਗਏ ਆ ਜੇ ਕਾਂਗਰਸ ਸਾਡ ਬਣੂ ਤਾਂ ਕਾਂਗਰਸ ਚ ਜਾ ਜੇ ਕਾਲੀ ਦਲ ਬਣੂ ਤਾਂ ਸਾਡੇ ਚੋਂ ਰਸੱਸ ਕੇ ਜਾਂਦੇ ਉਹਦੇ ਕਿਸੇ ਨਾ ਕਿਸੇ ਕਾਰਨ ਕਰਕੇ ਕੋਈ ਦੇਖੋ ਨਾਮ ਬੰਦੀ ਕਰਨਾ ਤਾਂ ਹਰ ਬੰਦੇ ਦਾ ਹੱਕ ਹੈ ਪਰ ਇਸ ਵੇਲੇ ਜਿੰਨੇ ਵਰਕਰ ਆ ਜਿੰਨਾ ਸਿਸਟਮ ਆ ਸਾਰਾ ਉਹ ਕਾਲੀ ਦਲ ਦੇ ਨਾਲ ਹੀ ਆ ਮੈਨੂੰ ਨਹੀਂ ਲੱਗਦਾ ਕਿਸੇ ਦੇ ਹੋਰ ਇੱਥੇ ਪੈਰ ਲੱਗਣਗੇ ਨਹੀਂ ਮੈਨੂੰ ਨਹੀਂ ਲੱਗਦਾ ਕੋਈ ਕੋਈ ਨਾ ਚੋਣ ਨਿਸ਼ਾਨ ਵੀ ਥੋੜਾ ਲੈਣਾ ਪਾਉਂਦਾ ਦਫ਼ਤਰ ਵੀ ਜਾਣਾ ਪੈਂਦਾ ਮੈਂ ਕਹਿ ਦਿੰਦਾ ਸਵੇਰੇ ਮੈਂ ਭਗਵੰਤ ਮਾਨ ਦੀ ਕੁਰਸੀ ਤੇ ਬੈਠਣਾ ਮੈਨੂੰ ਬੰਨ ਦੇ ਦੇ ਇੱਕ ਡੈਮੋਕਰੈਟਿਕ ਸਿਸਟਮ ਆ ਉਹ ਚੋਰੀ ਹੋਈ ਸਰਕਾਰ ਹੈ 27 ਦਿਨ ਰਹੂਗੀ ਉਸ ਤੋਂ ਬਾਅਦ ਲੋਕ ਫੇਰ ਚੁਣਨਗੇ ਇਹ ਵੀ ਸਿਸਟਮ ਜਿਹੜਾ ਚੋਣ ਨ ਤੇ ਸ਼੍ਰੋਮਣੀ ਕਮੇਟੀ ਦਾ ਤੇ ਕਾਲੀ ਦਲ ਦੇ ਦਫਤਰ ਦਾ ਇਹ ਵੀ ਇਹ ਸਿਸਟਮ ਹੈ ਸ਼੍ਰੋਮਣੀ ਕਮੇਟੀ ਹੈ ਅੱਜ ਸਾਡੇ ਕੋਲੇ ਆ ਪੂਰੀ ਮੈਜੋਰਟੀ ਦੇ ਨਾਲ ਕੱਲ ਨੂੰ ਵੋਟਾਂ ਪਹਿਣਗੀਆਂ ਜਦੋਂ ਵੀ ਪਹਿਣਗੀਆਂ ਉਦੋਂ ਕੋਈ ਜਿੱਤ ਜਿਹੜਾ ਮਰਜੀ ਅਸੀਂ ਵੀ ਦੁਬਾਰਾ ਜਿੱਤ ਸਕਦੇ ਹਾਂ ਕੋਈ ਹੋਰ ਵੀ ਜਿੱਤ ਸਕਦਾ ਉਹਦੇ ਆਪੇ ਜਿਹੜਾ ਇਹ ਹੈਗਾ ਦਫਤਰ ਦਾ ਤੇ ਇਹ ਹੈਗਾ ਸਿਸਟਮ ਸੰਵਿਧਾਨ ਦਾ ਸੰਵਿਧਾਨ ਦੇ ਮੁਤਾਬਕ ਜੇ ਕੋਈ ਪਾਰਟੀ ਦੋ ਫਾੜ ਹੋ ਜੇ ਨਾ ਜਲਦੀ-ਚਲਦੀ ਉਹਦੇ ਉੱਤੇ ਵਿਚਾਰ ਕਰ ਸਕਦਾ ਚੋਣ ਕਮਿਸ਼ਨ ਬਰਜ ਜਿਵੇਂ ਸ਼ਿਵਸੈਰਾ ਹੋਈ ਸੀ ਮਹਾਰਾਸ਼ਟਰ ਦੇ ਵਿੱਚ ਉਹਦੇ ਨਾਲ ਐਮਪੀ ਵੀ ਜਾਦੇ ਚਲੇ ਗਏ ਸੀ ਐਮਐਲਏ ਵੀ ਜਾਦੇ ਚਲੇ ਗਏ ਸੀ ਡੈਲੀਗੇਟ ਵੀ ਜਾਦੇ ਚਲੇ ਗਏ ਸੀ ਉਹ ਜਲਦੀ ਜਲਦੀ ਪਾਰਟੀ ਦੋ ਫਾੜ ਹੋਈ ਸੀ ਅਸੀਂ ਤਾਂ ਜਲਦੀ ਜਲਦੀ ਸਾਡੀ ਪਾਰਟੀ ਤਾਂ ਦੋ ਫਾੜ ਹੋਈ ਹੀ ਨਹੀਂ ਸਾਡੇ ਤਾਂ ਇਕੱਠੇ ਡੈਲੀਗੇਟ ਨੇ ਉਹਨਾਂ ਨੇ ਆਪ ਦੇ ਡੈਲੀਗੇਟ ਭਰਤੀ ਕੀਤੇ ਉਹਨਾਂ ਦੀ ਅੱਡ ਭਰਤੀ ਹੈ ਸਾਡੀ 10 ਰੁਪਏ ਪ੍ਰਤੀ ਪਰਚੀ ਹੈ ਉਹਨਾਂ ਦੀ ਮੁਕਤ ਵਾਲੀ ਹੈ ਉਹ ਤਾਂ ਸਾਰਾ ਕੰਮ ਹੀ ਵੱਖਰਾ ਹੈ ਸਾਰਾ ਚੀਜ਼ ਹੀ ਵੱਖਰੀ ਹੈ ਸੋ ਸਾਨੂੰ ਨਾ ਚੋਂਡ ਸ਼ਾਮ ਦਾ ਕੋਈ ਸਾਥ ਕੋਲ ਸਕਦਾ ਉਹ ਗਲਤ ਕਹਿੰਦੇ ਨੇ ਜਿ ਕਿਸੇ ਨੂੰ ਕਹਿੰਦੇ ਆ ਨਾ ਸਾਡਾ ਕੋਈ ਦਫ਼ਤਰ ਖੋਲ ਸਕਦਾ ਕਿਹੜੇ ਕਿ ਪਿਛਲੇ ਗਏ ਹੱਥ ਜੋੜ ਕੇ ਕਿਹਾ ਹੈ ਕਿ ਸਾਰੇ ਵਾਪਸ ਆ ਜਾਈਓ ਆਪਾਂ ਦਿੱਲੀ ਉਪੋਜੀਏ 2027 ਦੇ ਸਰਕਾਰ ਬਣ ਗਈ ਕਿ 2027 ਚ ਸਰਕਾਰ ਬਣਾਉਣ ਦੇ ਕੋਈ ਅਪੋਰਚ ਕਰ ਰਹੇ ਹੋ ਸੋ ਉਹਨਾਂ ਦਾ ਵੀ ਦੁਆਰੇ ਆਪਾਂ ਤੁਸੀਂ ਕਿਉਂਕਿ ਤੁਹਾਡੇ ਚ ਗਏ ਤਾਂ ਉਹਦਾ ਬੜੀ ਹੋਣੇ ਗਏ ਹੈ ਕਹਿੰਦਾ ਅਸੀਂ ਸਰਕਾਰ ਬਣਾਉਣ ਦੇ ਖਾਤਰ ਅਪਰੋਚ ਨਹੀਂ ਕਰ ਰਹੇ ਸਰਕਾਰ ਤਾਂ ਸਾਡੇ ਲੋਕਾਂ ਨੇ ਬਣਾਉਣੀ ਹੈ ਲੋਕ ਬਣਾ ਦੇਣਗੇ ਸਰਕਾਰ ਦੀ ਖਾਤਰ ਅਸੀਂ ਕਿਤੇ ਵੀ ਅਪਰੋਚ ਨਹੀਂ ਕਰ ਰਹੇ ਤੁਹਾਨੂੰ ਦੱਸ ਦਈਏ ਗੱਲ ਅਸੀਂ ਪੰਜਾਬ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ ਅਸੀਂ ਕਾਲੀ ਦਲ ਨੂੰ ਤਕੜਾ ਵੇਖਣਾ ਚਾਹੁੰਦੇ ਹਾਂ ਉਸ ਖਾਤਰ ਅਸੀਂ ਹਰਥਾਂ ਜਾਣ ਨੂੰ ਤਿਆਰ ਹਾਂ ਸਰਕਾਰ ਸਾਡੇ ਵਾਸਤੇ ਵੱਡੀ ਨਹੀਂ ਪੰਜਾਬ ਤੇ ਪਾਰਟੀ ਵੱਡੀ ਹੈ ਸਾਡੇ ਵਾਸਤੇ ਜਿਹੜਾ ਜਿੱਥੋਂ ਤੱਕ ਤੁਸੀਂ ਕਹਿੰਦੇ ਹੋ ਵੀ ਉੱਥੇ ਮਾਫੀ ਦੀ ਗੱਲ ਹੈ ਬਾਲ ਸਾਹਿਬ ਦੀ ਬਾਲ ਸਾਹਿਬ ਨੇ ਕਾਲ ਤੱਕ ਸਾਹਿਬ ਤੇ ਮਾਫੀ ਮੰਗ ਲਈ ਭਾਵੇਂ ਉਹਨਾਂ ਨੇ ਕੋਈ ਗਰਾਹ ਕੀਤੇ ਵੀ ਨਹੀਂ ਸੀ ਉਹਨਾਂ ਦੀ ਵੀ ਮੰਗ ਲਈ ਉਹਨਾਂ ਨੇ ਜਾ ਕੇ ਉਹਨਾਂ ਨੇ ਉਦੋਂ ਵੀ ਸਾਰੀ ਪਾਰਟੀ ਦੀ ਰਾਇ ਸੀ ਜੀ ਇੱਕ ਅਪੀਲ ਤੁਸੀਂ ਹੋਰ ਕਰਦੇ ਵੀ ਕੋਈ ਹਰਜ ਨਹੀਂ ਹੈਗਾ ਆਪਾਂ ਅਪੀਲ ਕਰ ਦਈਏ ਤਾਂ ਕਿ ਲੋਕਾਂ 'ਚ ਆਪਣੀ ਗੱਲ ਨਾ ਜਾਵੇ ਵੀ ਆਪਾਂ ਪਹਿਲ ਨਹੀਂ ਕਰਦੇ ਪਹਿਲ ਆਪਣਾ ਕਰਨ ਦਾ ਹੱਕ ਹੈ ਆਪਾਂ ਵੱਡੀ ਪਾਰਟੀ ਹੈ ਵੱਡੀ ਪਾਰਟੀ ਦਾ ਰਾਈਟ ਹੁੰਦਾ ਵੱਡੇ ਭਰਾ ਦਾ ਰਾਈਟ ਹੁੰਦਾ ਛੋਟੇ ਨੂੰ ਕਹਦੇ ਵੀ ਆ ਜਾ ਜੇ ਕੋਈ ਗੱਲ ਹੋ ਗਈ ਰਸ ਰਸ ਗਿਆ ਤਾਂ ਆ ਜਾ ਤੋ ਆਪਾਂ ਇਸ ਕਰਕੇ ਪ੍ਰਧਾਨ ਜੀ ਨੂੰ ਇਸ ਤੇ ਕਰੀਤੀ ਅਪੀਲ ਕਰਨ ਦੀ ਬੇਨਤੀ ਕੀਤੀ ਸੀ ਉਹਨਾਂ ਦੇ ਨਾਲ ਮਾਫੀ ਵੀ ਮੰਗ ਲਈ ਦੁਬਾਰਾ ਹੱਥ ਜੋੜ ਕੇ ਚਲੋ ਯਾਰ ਜੇ ਕੋਈ ਮੈਥੋ ਗਲਤੀ ਹੋ ਗਈ ਤੁਸੀਂ ਆ ਜਾਓ ਮੇਰੀ ਸਮਝ ਤਾਂ ਆਪਣੇ ਪਿੰਡਾਂ 'ਚ ਵੀ ਵੇਖੋ ਝਗੜੇ ਪੈ ਜਾਂਦੇ ਆ ਗਵੰਡੀਆਂ ਦੇ ਪੈ ਜਾਂਦੇ ਆ ਭਰਾਵਾਂ ਦੇ ਪੈ ਜਾਂਦੇ ਆ ਸ਼ਰੀਕੇ ਜੀ ਪੈ ਜਾਂਦੇ ਆ ਜਦੋਂ ਇੱਕ ਧਿਰ ਆ ਕੇ ਮਾਫੀ ਮੰਗ ਲੈਂਦੀ ਆ ਫਿਰ ਦੂਜਿਆਂ ਦੇ ਛੱਡੋ ਜਾਰ ਹੁਣ ਮੁੱਕ ਗਿਆ ਕੰਮ ਹੁਣ ਮਾਫੀ ਮੰਗੇਗੀ ਦੁਗਾਂ ਕੋਈ ਲੜਾਈ ਨਹੀਂ ਸੋ ਅਸੀਂ ਉਹਨਾਂ ਨੇ ਹੁਣ ਵੀ ਅਪੀਲ ਕਰਦਿਆ ਕਿ ਆ ਜਾਓ ਇੱਥੇ ਇਕੱਠੇ ਹੋ ਕੇ ਸਾਰਾ ਕੋਈ ਫਾਇਦਾ ਜਿਹੜੀ ਇਹ ਲੜਾਈ ਹੈ ਇਹਦੇ ਨਾਲ ਥੋੜਾ ਤਾਂ ਵਟਿਆ ਨਹੀਂ ਜਾਣਾ ਡੱਕਾ ਹੀ ਕੱਖ ਵੀ ਨਹੀਂ ਵਟਿਆ ਜਾਣਾ ਤੁਸੀਂ ਅਕਾਲੀ ਦਲ ਦਾ ਨੁਕਸਾਨ ਥੋੜਾ ਬਹੁਤਾ ਕਰ ਸਕਦੇ ਆ ਜਿਵੇਂ ਟੌੜਾ ਸਾਹਿਬ ਆਡੋਗੇ ਸੀ ਸਾਥੋ 2002 'ਚ ਉਦੋਂ ਸਾਡਾ ਨ 12 ਤਰਾ ਸੀਟਾਂ ਉਹਨਾਂ ਕਰਕੇ ਸੀ ਹਰਗੇ 8 ਸੀਟਾਂ ਤੇ ਸਾਡੀ ਸਰਕਾਰ ਰਹੇਗੀ ਸੀ ਬੰਡ ਬਣੀ। ਸੋ ਉਹ ਸਾਡਾ ਥੋੜਾ ਬਹੁਤ ਤਾਂ ਹੋ ਸਕਦਾ ਉਹਦੇ ਨਹੀਂ ਸੀ ਐਕਟਿਵ ਰਹਾ ਗਿਆ ਉਹਦਾ ਸੋਚਾਂਗੇ ਸਾਰਾ ਕੁਝ। ਪਰ ਉਹਨਾਂ ਨੂੰ ਕੋਈ ਫਾਇਦਾ ਨਹੀਂ ਹੋਣਾ। ਜੇ ਤਾਂ ਉਹ ਦੂਜੀਆਂ ਪਾਰਟੀਆਂ ਨੂੰ ਤਕੜਾ ਕਰਨਾ ਚਾਹੁੰਦੇ ਆ ਕਾਂਗਰਸ ਵਗੈਰਾ ਨੂੰ ਜਿਹਨੇ ਬਹੁਤ ਨਕਸਾਲ ਕੀਤਾ ਹੁਣ ਤਾਂ ਪੰਜਾਬ ਦਾ ਉਹਨੂੰ ਤਕੜਾ ਕਰਨਾ ਚਾਹੁੰਦੇ ਫਿਰ ਤਾਂ ਉਹਨਾਂ ਨੂੰ ਮੁਬਾਰਕ ਉਹਨਾਂ ਦਾ ਕਾਦੀ ਦਲ। ਜੇ ਉਹ ਪੰਜਾਬ ਦਾ ਭਲਾ ਚਾਹੁੰਦੇ ਪੰਥ ਦਾ ਭਲਾ ਚਾਹੁੰਦੇ ਫਿਰ ਆਓ ਬੈਠ ਕੇ ਕਿਹੜਾ ਮਸਲਾ। ਕਿਹੜਾ ਆਪੇ ਹੀ ਹੋ ਜੂਗੀ। ਆਪੇ ਹੀ ਹੋ ਜੂਗੀ ਲੋੜ ਹੀ ਨਹੀਂ ਕਹਿਣ ਦੀ ਪਤਾ ਹੀ ਹੁੰਦਾ ਜੇ ਹੁਣ ਵੋਟਾਂ ਅਸੀਂ ਵੰਡ ਲਾਂਗੇ ਤੇ ਫਿਰ ਵੱਧ ਕਿਵੇਂ ਹੋਊਗੀ ਤੁਸੀਂ ਵੀ ਸਿਆਣੇ ਆ ਪੱਤਰਕਾਰ ਤੁਸੀਂ ਦੱਸ ਦਿਓ ਕਿੰਦੀ ਵੱਧ ਹੋਊਗੀ ਕਿ ਜਿੱਥੇ ਵੀ ਹੈਗੀ ਹੈ ਤੇ ਜਿੱਥੇ ਕਿਹੜੀ ਜਿਹੜੀ ਵੀ ਉਧਰ ਆਰਚ ਨਹੀਂ ਉਹ ਇਹ ਤਾਂ ਇੱਕ ਵਾਰ ਹੀ ਆਏ ਸੀ ਇੱਕ ਵਾਰੀ ਬਸ ਇਹ ਨਹੀਂ ਆਉਣਗੇ ਜਦੋਂ 99 ਚ 12 ਆ ਗਈ ਬੜੀ ਚੜਾਈ ਸੀ ਨਾ ਮੁੜ ਕੇ ਨਹੀਂ ਆਇਆ ਇਹ ਇਹੀ ਹਾਲ ਇਹਦਾ ਦਾ ਇਹ ਨਹੀਂ ਆਉਂਦੇ ਕਿੰਨੇ ਬਖਰੇਵੇਂ ਕਿੱਥੇ ਨੇ ਕੋਈ ਕੋਈ ਬਖਰੇਵਾ ਨਹੀਂ ਐਵੇਂ ਆਕੜ ਦੀ ਗੱਲ ਹੈ ਹਾਂ ਹਾਉਮੇ ਆ ਕੋਈ ਮਸਲਾ ਹੀ ਨਹੀਂ ਹੈਗਾ ਕੋਈ ਜਦੋਂ ਕਹਿੰਦੇ ਜੇ ਕੋਈ ਮਸਲਾ ਤਾਂ ਆ ਜਾਓ ਉਸੇ ਹੱਲ ਕਰਨ ਤੋਂ ਤਿਆਰ ਹੈ ਕੋਈ ਗੱਲ ਦੱਸੋ ਅਸੀਂ ਮੰਨ ਲਾਂਗੇ ਤੁਹਾਨੂੰ ਕੋਈ ਜਿਹੜੀ ਥੋੜੀ ਜਾਇਜ਼ ਗੱਲ ਆ ਬੰਨਾਂਗੇ ਤੁਹਾਨੂੰ ਇਜਤਿਮਾਰ ਵੀ ਪੂਰਾ ਦੇਵਾਂਗੇ ਸਤਕਾਰ ਵੀ ਪੂਰਾ ਦੇਵਾਂਗੇ ਸਭ ਦੱਸੋ ਤਾਂ ਸਹੀ ਆ ਕੇ ਵੀ ਰੌਲਾ ਕੀ ਹੈ ਜੇ ਹੁਣ ਇੱਕੋ ਹੀ ਰੱਟ ਲਾਈ ਜਾਣਗੇ ਵੀ ਪ੍ਰਧਾਨ ਅਸਤੀਫਾ ਦੇਵੇ ਪ੍ਰਧਾਨ ਦੋ ਵਾਰੀ ਤਾਂ ਦੇਹਟਾ ਹੋਰ ਕਿੰਨੇ ਵਾਰ ਕਿ ਦੇਵੇ ਕੋਈ ਕਹਿੰਦਾ ਸਰ ਸਾਡੇ ਕਿਤੇ ਤੁਸੀਂ ਵੀ ਕਹਿ ਰਹੇ ਹੋ ਉਹ ਕਾਲੀ ਗੱਲ ਵੀ ਕਹਿੰਦਾ ਇੱਕ ਅਕਾਲੀ ਪਾਰਟੀਆਂ ਨੇ ਬਿਆਨ ਵੀ ਪਿਛਲੇ ਸਮੇਂ 'ਚ ਆਇਆ ਹੈ ਵੀ ਪੰਜਾਬ ਨੂੰ ਕਾਲੀ ਦਲ ਨੂੰ ਜਾਵਦਾ ਰੱਖਣਾ ਬਹੁਤ ਜ਼ਰੂਰੀ ਹੈ ਇਹ ਇਹ ਠੀਕ ਹੈ ਗੱਲ ਬਿਲਕੁਲ ਜਿਹੜੀ ਪੰਜਾਬ ਦੀ ਬੰਦਾਈ ਪਾਰਟੀ ਕਾਲੀਦਾ ਦਾ ਇਸ ਪਾਰਟੀ ਦਾ ਬਹੁਤ ਵੱਡਾ ਕਰਾਨੀ ਕੁਰਬਾਨੀਆਂ ਪਰ ਇਤਿਹਾਸ ਹੈ ਬੈਸੇ ਤਾਂ ਪੰਜਾਬ ਦੇ ਲੋਕਾਂ ਦਾ ਇਤਿਹਾਸ ਕੁਰਬਾਨੀਆਂ ਪਰਿਆ ਜਿਹਨੀਆਂ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇ ਐਨੀਆਂ ਦੇਸ਼ ਦੇ ਕਿਸੇ ਹੋਰ ਬੰਦੇ ਨੇ ਨਹੀਂ ਦਿੱਤੀਆਂ ਚਾਹੇ ਬੁਗਲਾ ਵਾਲੇ ਲੈ ਲਓ ਚਾਹੇ ਅੰਗਰੇਜ਼ਾਂ ਵਾਲੇ ਲੈ ਲਓ ਚਾਹੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲੇ ਲੈ ਲਓ ਜੇ ਨੁਕਸਾਨ ਵੀ ਹੋਇਆ ਤਾਂ ਪੰਜਾਬ ਦਾ ਹੋਇਆ ਕਈ ਲੱਖ ਬੰਦਾ ਆਪਣਾ ਵਟਵਾਰੇ ਚ ਮਾਰਿਆ ਗਿਆ ਸੀ ਕੋਰੋਨਾ ਅਰਬਾਂ ਦੀ ਜਾਇਦਾਤ ਆਪਣੀ ਉਧਰ ਰਹੇਗੀ ਸਾਰੇ ਇਹ ਨੁਕਸਾਨ ਪੰਜਾਬੀਆਂ ਦਾ ਹੋਇਆ ਹਮੇਸ਼ਾ ਹੀ ਸੋ ਪੰਜਾਬੀ ਨੂੰ ਪੰਜਾਬ ਨੂੰ ਤਕੜਾ ਰੱਖਣਾ ਆਪਣਾ ਸਾਰਿਆਂ ਦੀ ਡਿਊਟੀ ਆ ਆਪਾਂ ਨੂੰ ਪੰਜਾਬ ਜੇ ਜਵਦਾ ਰਹੋ ਆਪਾਂ ਬਾਰਡਰ ਸਟੇਟ ਐ ਫਿਰ ਸਾਰਾ ਮੁਲਕ ਕੀ ਵਧੀਆ ਹੈਗਾ ਆਰਾਮ ਦੀ ਰੋਟੀ ਖਾਂਦਾ ਅੱਜ ਵੀ ਤੁਸੀਂ ਲੈ ਲਓ ਜੇ ਚੀਨ ਦੇ ਬਾਰਡਰ ਤੇ ਗੋਲੀ ਚੱਲਦੀ ਆ ਜਾਂ ਪਾਕਿਸਤਾਨ ਵਾਲੇ ਦੇ ਜੰਮੂ ਕਸ਼ਮੀਰ ਚ ਕੋਈ ਰੌਲਾ ਪੈਂਦਾ ਜੇ ਚਾਰ ਬੰਦੇ ਮਰਦੇ ਤਾਂ ਦੋ ਆਪਣੇ ਪੰਜਾਬ ਦੇ ਹੁੰਦੇ ਆ ਇਸ ਕਰਕੇ ਆਪਣੀਆਂ ਪੰਜਾਬ ਦੇ ਲੋਕਾਂ ਦੀਆਂ ਬਹੁਤ ਜ਼ਿਆਦਾ ਕੁਰਬਾਨੀਆਂ ਦੇਸੀ ਆ ਖਾਲਸਾ ਦੀ ਗੱਲ ਹੈ ਜਮੀ ਪਾਰਟੀ ਜੀ ਖਾਲਸਾ ਜੀ ਜੀ ਇਹ ਕੀ ਡਿਟੈਲ ਤੁਸੀਂ ਬਤਾਇਓ ਕੀਆ ਜਾ ਰਿਹਾ ਵੀ ਅਖੰਡ ਨੂੰ ਬੜਾ ਝਟਕਾ ਲੱਗ ਗਿਆ ਉਹ ਐਕਸਪਲੈਨ ਕਰ ਵੀ ਨਹੀਂ ਕਰਦੇ ਬਹੁਤ ਕਾਲੀ ਦਲ ਚ ਤਾਂ ਉਹ ਹੈ ਹੀ ਨਹੀਂ ਸੀਗਾ ਕਾਲੀ ਦਲ ਦਾ ਝਟਕਾ ਤਾਂ ਲੱਗੇ ਤਾਂ ਜੋ ਆਪਣੇ ਚ ਹੋਵੇ ਉਹ ਤਾਂ ਪਹਿਲਾਂ ਹੀ ਕਈ ਪਾਰਟੀਆਂ ਬਦਲ ਚੁੱਕਿਆ ਖਾਲਸਾ ਤਾਂ ਇਸ ਤੋਂ ਪਹਿਲਾਂ ਕਈ ਪਾਰਟੀਆਂ ਬਦਲ ਚੁੱਕਿਆ ਕਿੰਨੀ ਪਾਈ ਜੀ ਮੈਨੂੰ ਲੱਗਦਾ ਵੀ ਉਹ ਤਾਂ ਮੈਨੂੰ ਤਾਂ ਪਤਾ ਵੀ ਨਹੀਂ ਵੀ ਕਿਹੜੀ ਕਿਹੜੀ ਚੁੜ ਜਾਂਦਾ ਕਦੋਂ ਆ ਜਾਂਦਾ ਕਦੋਂ ਉੜ ਜਾਂਦਾ ਉਹ ਆਕਾਲੀ ਦਲ ਚ ਵੀ ਐਮਪੀ ਬਣਿਆ ਉਹ ਆਪ ਚ ਵੀ ਐਮਪੀ ਬਣਿਆ ਉਹ ਪਹਿਲਾਂ ਕੁਝ ਹੋਰ ਹੁੰਦਾ ਸੀਗਾ ਮੇਰਾ ਹੁਣ ਤਾਂ ਬੀਜੇਪੀ ਚੋਂ ਗਿਆ ਫਿਰ ਹੁਣ ਹੁਣ ਬੀਜੇਪੀ ਚੋਂ ਗਿਆ ਤਾਜ਼ਾ ਬੀਜੇਪੀ ਚੋਂ ਗਿਆ ਮੇਰਾ ਮਤਲਬ ਗਿਣਤੀ ਨਹੀਂ ਪੰਜ ਛੇ ਪਾਰਟੀਆਂ ਦਾ ਤਾਂ ਪਰ ਪਤਾ ਵੀ ਬਦਲਟਿਆ ਤੇ ਜਿਹੜੇ ਬੰਦੇ ਦਾ ਇਹ ਕਰਦਾਰ ਆ ਵੀ ਰੋਜ਼ ਪਾਰਟੀਆਂ ਬਦਲਦਾ ਉਹ ਉਹਨਾਂ ਨੂੰ ਇਹੋ ਜਿਹੇ ਬੰਦੇ ਸੁਹੰੜੇ ਹੋਣ ਸਭ ਤੋਂ ਜੇ ਇਹੋ ਜਿਹੇ ਬੰਦੇ ਲੈ ਕੇ ਚੱਲਣਗੇ ਫਿਰ ਤਾਂ ਚਿੱਲੇ ਹੀ ਪਿਆ ਕਰੀਦਾ ਜਿੰਨੀ ਕੁ ਦਿਨ ਗੱਲ ਹੋ ਜਾਂਦੀ ਕਿ ਬੀਜੇਪੀ ਦੇ ਨਾਮ ਤੇ ਹੁਕਮ ਆਉਗਾ ਕੋਈ ਨਵਾਂ ਉਮੀਦ ਬਿਕੋਸ ਸਮਝੌਤਾ ਤਾਂ ਦੋਨੇ ਪਾਰਟੀਆਂ ਨੇ ਕਰਨਾ ਇਧਰੋਂ ਸਾਡੇ ਪਾਰਟੀ ਪ੍ਰਧਾਨ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਨੂੰ ਪਤਾ ਵੀ ਹੋਣਾ ਨਹੀਂ ਹੋਣਾ ਉਹਨਾਂ ਨੇ ਕਰਨਾ ਜਦੋਂ ਕੋਈ ਗੱਲ ਚੱਲਦੀ ਹੋ ਤਾਂ ਉਹਨਾਂ ਨੂੰ ਪਤਾ ਹੋ ਮੈਨੂੰ ਨਹੀਂ ਪਤਾ ਵੀ ਚੱਲਦੀ ਹੈ ਕਿ ਨਹੀਂ ਚੱਲਦੀ ਸਾਡੇ ਚੋਂ ਕਿਸੇ ਨੂੰ ਨਹੀਂ ਪਤਾ ਹੋਣਾ ਨਹੀਂ ਸੁਣ ਲੋ ਨਾ ਗੱਲ ਮੇਰੀ ਚੰਗਾ ਸਥਾਨ ਰੱਖਦੇ ਹੋ ਕਿ ਤੂੰ ਚੌੜੇ ਹੋ ਵੀ ਤੇ ਤੁਝੇ ਤੋਂ ਮੈਂ ਉਹੀ ਗੱਲ ਤੇ ਆਉਂਦਾ ਸੀ ਤੂੰ ਕਾਹਲੀ ਕਰਦੇ ਥੋੜੇ ਉਹ ਉਹਨਾਂ ਨੇ ਘਰ ਉਧਰ ਦੋ ਬੰਦੇ ਨੇ ਮੋਦੀ ਸਾਹਿਬ ਤੇ ਸ਼ਾਹ ਜੀ ਉਹ ਦੋ ਬੰਦਿਆਂ ਦੀ ਗੱਲ ਚੱਲਣੀ ਹੈ ਹੋਰ ਤੀਜੇ ਦੀ ਉੱਥੇ ਵੀ ਕਿਸੇ ਦੀ ਨਹੀਂ ਚੱਲਣੀ ਜੇ ਤਿੰਨ ਬੰਦਿਆਂ ਦੀ ਗੱਲ ਮਿਲ ਗਈ ਸਾਡੇ ਜਿਹੜੇ ਕੋਈ ਨਿੱਕੀਆਂ ਮੋਟੀਆਂ ਗੱਲਾਂ 'ਚ ਵੱਤ ਭੇਦ ਨੇ ਉਹ ਨਿਬੜ ਗਏ ਤੇ ਬੈਠ ਕੇ ਹੋ ਗਈ ਕੋਈ ਵੀ ਚੀਜ਼ ਅਸੰਭਵ ਨਹੀਂ ਹੈਗੀ ਅਸੀਂ ਪਹਿਲਾਂ ਵੀ ਬਹੁਤ ਇਕੱਠਿਆਂ ਨੇ ਰਾਜ ਕੀਤਾ ਹੈ 67 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ 77 'ਚ ਅਸੀਂ ਇਕੱਠਿਆਂ ਨੇ ਰਾਜ ਕੀਤਾ 97 'ਚ ਕੀਤਾ 7 'ਚ ਕੀਤਾ 12 'ਚ ਕੀਤਾ ਵਧੀਆ ਰਾਜ ਚੱਲਿਆ ਲੋਕਾਂ ਨੂੰ ਜਿੰਨੇ ਸੁੱਖ ਦੇ ਸਾਧਨ ਮਿਲੇ ਉਹ ਭਾਜਪੀ ਕਾਲੀਦਾਵ ਦੀ ਗਵਰਨਮੈਂਟ ਬਣੀ ਮਿਲੇ ਫਿਰ ਮੇਰੀ ਇੱਕ ਆਪਣੀ ਸੋਚ ਹੈ ਪਾਰਟੀ ਦਾ ਸਾਰਿਆਂ ਪਤਾ ਹੀ ਹੈ ਸਰ ਸੈਂਟਰ ਬਿਨਾ ਹੁਣ ਜਿਹੜੀਆਂ ਸਥਿਤੀਆਂ ਪੈਦਾ ਹੋ ਗਈਆਂ ਸੈਂਟਰ ਬਿਨਾ ਕੋਈ ਸੂਬੇ ਦੀ ਸਰਕਾਰਾਂ ਨੂੰ ਚਲਾਉਣਾ ਬਹੁਤ ਔਖਾ ਹੈ ਕਿਉਂਕਿ ਸਾਰੀਆਂ ਪਾਵਰਾਂ ਸੈਂਟਰ ਹੌਲੀ-ਹੌਲੀ ਆਪਣੇ ਕੋਲੇ ਲੈ ਗਈਆਂ